ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਲਓ ਜੀ, ਇੱਧਰ ਆਪਾਂ ਲੈਤੀਆਂ ਗਾਜਰਾਂ ਤੇ ਆਪਾਂ ਬਣਾਉਣ ਲੱਗੇ ਹਾਂ ਇਹਨਾਂ ਦਾ ਗਜਰੇਲਾ। ਤੇ ਆਪਾਂ ਇਹਨੂੰ ਧੋਣ ਲੱਗੇ ਹਾਂ। ਤੇ ਆਪਾਂ ਇਹਨਾਂ ਨੂੰ ਧੋਣ ਲੱਗੇ ਹਾਂ ਜੀ। ਗਾਜਰਾਂ ਨੂੰ ਸਵਾਰ ਕੇ ਮਲ ਮਲ ਕੇ ਧੋ ਲੈਂਦੇ ਹਾਂ। ਇਹਨਾਂ ਦੇ ਉੱਪਰ ਜਿਹੜਾ ਰੇਤਾ, ਮਿੱਟੀ, ਘੱਟਾ ਲੱਗਿਆ ਹੁੰਦਾ, ਉਹ ਆਪਾਂ ਲਾਹ ਦਿੰਦੇ ਹਾਂ। ਤੇ ਲਓ ਜੀ, ਇਹਨਾਂ ਨੂੰ ਆਪਾਂ ਧੋ ਲਿਆ, ਸਮਾਰ ਲਿਆ ਸਾਰੀਆਂ ਨੂੰ। ਤੇ ਇੱਧਰ ਆਪਾਂ ਇਹਨਾਂ ਨੂੰ ਪੂੰਝ ਰਹੇ ਹਾਂ, ਪੂੰਝਦੇ ਹਾਂ ਇੱਕ ਕੱਪੜਾ ਲੈ ਕੇ, ਪੁਰਾਣਾ ਪੌਣਾ ਜਾਂ ਕੋਈ ਸਾਫ਼ ਕੱਪੜਾ ਲੈ ਕੇ ਤੇ ਆਪਾਂ ਇਹਨੂੰ ਪੂੰਝ ਸਕਦੇ ਹਾਂ। ਤੇ ਲਓ ਜੀ, ਆਪਾਂ ਇਹ ਪੂੰਝ ਸਮਾਰ ਲਈਆਂ ਵਧੀਆ ਕੱਪੜੇ ਨਾਲ, ਪੌਣੇ ਨਾਲ, ਸਾਫ਼ ਕੱਪੜੇ ਨਾਲ। ਤੇ ਇਹਨਾਂ ਨੂੰ ਆਪਾਂ 3 ਕਿਲੋ ਲੈਤੀਆਂ ਆਪਾਂ ਇਹ ਗਾਜਰਾਂ। ਤੇ ਆਪਾਂ ਇਹਨਾਂ ਦੇ ਆਹ ਚੀਜ਼ ਕੱਟਦੇ ਹਾਂ, ਇਹਨਾਂ ਨੂੰ ਸਾਫ਼ ਕਰਦੇ ਹਾਂ ਉੱਪਰੋਂ। ਤੇ ਲਓ ਜੀ, ਆਪਾਂ ਇਹਨਾਂ ਨੂੰ ਕੱਦੂਕਸ ਕਰਨ ਲੱਗੇ ਹਾਂ ਪਹਿਲਾਂ ਸਾਫ਼ ਕਰਕੇ। ਤੇ ਲਓ ਜੀ, ਆਪਾਂ ਇਹਨੂੰ ਉੱਪਰੋਂ ਛਿਲਕੇ ਇਹਦੇ ਲਾਹ ਦਿੰਦੇ ਹਾਂ। ਪਹਿਲਾਂ ਇਹਦੇ ਉੱਪਰ ਉੱਪਰ ਲੂੰ ਜੇ ਲਾਹ ਦਿੰਦੇ ਹਾਂ ਇਸ ਤੇ। ਤੇ ਲਓ ਜੀ, ਗਾਜਰਾਂ ਆਪਾਂ ਇਹ ਸਾਫ਼ ਕਰ ਲਈਆਂ ਸਮਾਰ ਕੇ। ਤੇ ਸਰਦੀਆਂ ਦਾ ਤੋਹਫਾ ਗਾਜਰਾਂ ਨੇ ਤੇ ਬਹੁਤ ਹੀ ਵਧੀਆ ਨੇ। ਆਪਾਂ ਇਹਨੂੰ ਇਸ ਤਰ੍ਹਾਂ ਸਾਫ਼ ਕਰ ਲਿਆ।
ਤੇ ਲਓ ਜੀ, ਆਪਾਂ ਇਹਨੂੰ ਸਾਫ਼ ਕਰ ਲਿਆ ਤੇ ਆਪਾਂ ਹੁਣ ਇਹਨਾਂ ਨੂੰ ਕਰਦੇ ਹਾਂ ਕੱਦੂਕਸ। ਆਪਾਂ ਇੱਕ ਪਰਾਤ ਲੈ ਲਈ ਤੇ ਆਪਾਂ ਪਰਾਤ ਵਿੱਚ, ਖੁੱਲ੍ਹੇ ਭਾਂਡੇ ਵਿੱਚ ਕਰਾਂਗੇ ਕੱਦੂਕਸ, ਕਿਉਂ ਗਾਜਰਾਂ 3 ਕਿਲੋ ਨੇ, ਫਿਰ ਛੋਟੇ ਭਾਂਡੇ 'ਚ ਨਹੀਂ ਹੁੰਦੀਆਂ ਇਹ। ਇਹ ਆਪਾਂ ਪਰਾਤ ਲੈ ਲਈ, ਵੱਡਾ ਭਾਂਡਾ। ਇਹਨਾਂ ਨੂੰ ਆਪਾਂ ਕੱਦੂਕਸ ਕਰ ਰਹੇ ਹਾਂ। ਤੇ ਲਓ ਜੀ, ਇੱਧਰ ਆਪਾਂ ਗਾਜਰਾਂ ਤਾਂ ਕੱਦੂਕਸ ਕਰ ਲਈਆਂ। ਲਓ ਜੀ, ਇੱਧਰ ਆਪਾਂ ਰੱਖ ਲਿਆ ਕੜਾਹੀ ਆ ਗੈਸ ਤੇ, ਤੇ ਆਪਾਂ ਇਹ 'ਚ ਪਾਉਣੇ ਆ ਪਹਿਲਾਂ ਥੋੜ੍ਹਾ ਜਿਹਾ ਘਿਓ। ਤੇ ਲਓ ਜੀ, ਆਪਾਂ ਘਿਓ ਥੋੜ੍ਹਾ ਹੀ ਪਾਵਾਂਗੇ ਪਹਿਲਾਂ, ਬਾਹਲਾ ਨਹੀਂ ਪਾਉਂਦੇ, ਤਾਂ ਕਿ ਗਾਜਰਾਂ ਥੱਲੇ ਨਾ ਲੱਗਣ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਗਾਜਰਾਂ। ਤੇ ਲਓ ਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਹਿਲਾ ਲਾਂਗੇ ਪੋਲਾ ਪੋਲਾ। ਤੇ ਲਓ ਜੀ, ਆਪਾਂ ਇਹਨੂੰ ਥੋੜ੍ਹੇ ਥੋੜ੍ਹੇ ਸੇਕ ਤੇ, ਸੋ ਥੋੜ੍ਹੇ ਥੋੜ੍ਹੇ ਸੇਕ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾਈ ਜਾਵਾਂਗੇ। ਇਹ ਥੱਲੇ ਨਾ ਲੱਗ ਜੇ, ਇਸ ਤਰੀਕੇ ਨਾਲ ਆਪਾਂ ਤੇ ਲਓ ਜੀ, ਆਪਾਂ ਪਾਉਂਦੇ ਹਾਂ ਇਹਦੇ ਵਿੱਚ ਦੁੱਧ। ਤੇ ਲਓ ਜੀ, ਆਪਾਂ ਇਹਦੇ ਵਿੱਚ ਕਿੱਲੋ ਦੁੱਧ ਤਾਂ ਪਾ ਤਾ ਤੇ ਕਿੱਲੋ ਆਪਾਂ ਹੋਰ ਪਾਵਾਂਗੇ। ਗਾਜਰਾਂ ਜਿੰਨਾ ਚਿਰ ਜਮਾਂ ਮਿਕਸ ਨਹੀਂ ਹੁੰਦੀਆਂ, ਓਨਾ ਚਿਰ ਆਪਾਂ ਇਹਨੂੰ ਰਿੰਨ੍ਹੀ ਜਾਵਾਂਗੇ। ਇਹ ਬਹੁਤ ਹੀ ਟੇਸਟੀ ਬਣਦਾ ਹੈ, ਇਹ ਸਿਹਤ ਲਈ ਵੀ ਬਹੁਤ ਵਧੀਆ ਹੈਗਾ, ਸਿਹਤ ਲਈ। ਤੇ ਲਓ ਜੀ, ਆਪਾਂ ਇਹਨੂੰ ਥੱਲੇ ਨਹੀਂ ਲੱਗਣ ਦੇਣਾ, ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਹੈ। ਜਿੰਨਾ ਚਿਰ ਦੁੱਧ ਦਾ ਖੋਆ ਨਹੀਂ ਬਣਦਾ, ਰਿੱਝ ਰਿੱਝ ਕੇ ਇਸ ਦਾ ਖੋਆ ਬਣ ਜੂ ਬਹੁਤ ਵਧੀਆ। ਤੇ ਲਓ ਜੀ, ਆਪਾਂ ਇਹਨੂੰ ਹਿਲਾਉਂਦੇ ਰਹਿਣਾ ਚਾਹੀਦਾ ਗਾ ਗਜਰੇਲੇ ਨੂੰ, ਜਿੰਨਾ ਚਿਰ ਇਹ ਗਾਜਰਾਂ ਨੂੰ ਥੱਲੇ ਨਾ ਲੱਗ ਜੇ। ਤੇ ਵੀ ਆਪਾਂ ਇਸ ਤਰੀਕੇ ਨਾਲ ਖੋਆ ਨਹੀਂ ਬਣਦਾ ਜਿੰਨਾ ਚਿਰ ਗਾਜਰਾਂ ਦਾ ਦੁੱਧ ਦਾ। ਤੇ ਇਹ ਬਹੁਤ ਵਧੀਆ ਬਣਦਾ, ਸਰਦੀਆਂ ਦਾ ਤੋਹਫਾ ਇਹ ਗਾਜਰਾਂ। ਸਰਦੀਆਂ ਵਿੱਚ ਹੀ ਇਹ ਬਹੁਤ ਹੁੰਦੀਆਂ ਨੇ। ਇਸ ਕਰਕੇ ਆਪਾਂ ਬੱਚਿਆਂ ਦੀ ਡਿਮਾਂਡ 'ਤੇ ਆਪਾਂ ਬੱਚਿਆਂ ਨੂੰ ਇਹ ਵੀ ਬਣਾ ਕੇ ਦੇ ਦਿੰਦੇ ਹੁੰਦੇ ਹਾਂ। ਚਲੋ, ਬੱਚੇ ਠੰਡ 'ਚ ਖਾ ਲੈਂਦੇ ਆ ਜੀ। ਹਲਵਾਈ ਬਾਜ਼ਾਰ ਵਿੱਚ ਜਿਹੜਾ ਗਜਰੇਲਾ ਬਣਾਉਂਦੇ ਆ, ਉਹਦੇ ਵਿੱਚ ਖੋਆ ਪਾ ਦਿੰਦੇ ਆ ਜੀ। ਆਪਾਂ ਇਹਦੇ ਵਿੱਚ ਦੁੱਧ ਹੀ ਪਾਇਆ ਪਹਿਲਾਂ, ਆਪਾਂ ਖੋਏ ਦਾ ਇਸਤੇਮਾਲ ਨਹੀਂ ਕਰਿਆ ਇਹਦੇ ਵਿੱਚ। ਆਪਾਂ ਇਹ ਦੁੱਧ ਤੋਂ ਹੀ ਬਣਾਵਾਂਗੇ। ਦੁੱਧ ਨੂੰ ਆਪਾਂ ਇਹਦੇ ਵਿੱਚ ਜਮਾਂ ਰਿੰਨ੍ਹ ਲਵਾਂਗੇ ਪਹਿਲਾਂ। ਇਹ ਬਹੁਤ ਹੀ ਵਧੀਆ ਗਜਰੇਲਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਨਾਲੇ ਗਾਜਰਾਂ ਚੰਗੀ ਤਰ੍ਹਾਂ ਮਿਕਸ ਹੋ ਜਾਂਦੀਆਂ ਇਹਦੇ ਵਿੱਚ। ਗਾਜਰਾਂ ਵੀ ਆਪਾਂ ਬਾਹਲੀਆਂ ਬਰੀਕ ਨਹੀਂ ਕੱਦੂਕਾਸ ਕਰੀਆਂ, ਆਪਾਂ ਠੀਕ ਜਿਹੀਆਂ ਹੀ ਰੱਖੀਆਂ, ਬਾਹਲੀਆਂ ਬਰੀਕ ਨਹੀਂ ਕਰੀਆਂ, ਥੋੜ੍ਹੀਆਂ ਜਿਹੀਆਂ ਮੋਟੀਆਂ ਹੀ ਕਰੀਆਂ।
ਤੇ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਇਆ ਹੋਇਆ ਗਜਰੇਲਾ ਕਦੇ ਵੀ ਖਰਾਬ ਨਹੀਂ ਹੋਊਗਾ, ਨਾ ਹੀ ਕਦੇ ਉੱਲੀ ਲੱਗੂਗੀ। ਤੇ ਇਸ ਦਾ ਪਾਣੀ ਸਾਰਾ ਦੇਖੋ, ਪਾਣੀ ਉੱਡ ਰਿਹਾ ਇਹਦਾ ਸਾਰਾ, ਦੁੱਧ ਦਾ ਵੀ ਤੇ ਗਾਜਰਾਂ ਦਾ ਵੀ ਜੂਸ, ਤੇ ਇਹ ਬਹੁਤ ਹੀ ਵਧੀਆ ਬਣੂਗਾ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਲਓ ਜੀ, ਆਪਣੀਆਂ ਗਾਜਰਾਂ ਇਹ ਪੱਕ ਚੁੱਕੀਆਂ ਨੇ। ਤੇ ਆਪਾਂ ਇਹਦੇ ਵਿੱਚ ਲਾਲ ਗਾਜਰਾਂ ਲੈਤੀਆਂ ਸੀ ਪੂਰੀਆਂ ਵਧੀਆ, ਤੇ ਆਪਾਂ ਨੂੰ ਇਹਦੇ ਵਿੱਚ ਰੰਗ ਪਾਉਣ ਦੀ ਜ਼ਰੂਰਤ ਨਹੀਂ। ਦੇਖੋ, ਲਾਲ ਲਾਲ ਗਾਜਰਾਂ ਤੇ ਬਹੁਤ ਹੀ ਵਧੀਆ ਗਜਰੇਲਾ ਬਣ ਰਿਹਾ। ਤੇ ਆਪਾਂ ਨੂੰ ਇਹਦੇ ਵਿੱਚ ਰੰਗ ਰੁੰਗ ਤਾਂ ਆਪਾਂ ਕੋਈ ਵੀ ਨਹੀਂ ਪਾਇਆ, ਇਹਦੇ ਵਿੱਚ ਰੰਗ ਪਾਉਣ ਦੀ ਲੋੜ ਨਹੀਂ। ਤੇ ਆਪਾਂ ਇਸ ਨੂੰ ਇਸ ਤਰੀਕੇ ਨਾਲ ਬਣਾ ਸਕਦੇ ਹਾਂ। ਲਓ ਜੀ, ਇੱਥੇ ਲੈਤੀਆਂ ਸੀ ਮੈਂ ਇਲਾਇਚੀਆਂ ਚਾਰ, ਤੇ ਆਪਾਂ ਇਹਨੂੰ ਕੁੱਟ ਕੇ ਇਹਦਾ ਪਾਊਡਰ ਬਣਾ ਕੇ, ਇਲਾਇਚੀਆਂ ਦਾ ਪਾਊਡਰ ਬਣਾ ਕੇ ਪਾਉਣੇ ਆ ਕੁੱਟ ਕੇ। ਜੀ, ਆਪਾਂ ਇਹਦੇ ਵਿੱਚ ਪਾਤਾ ਇਲਾਇਚੀ ਦਾ ਪਾਊਡਰ। ਤੇ ਆਪਣਾ ਗਜਰੇਲਾ ਬਣ ਕੇ ਤਿਆਰ ਹੋ ਗਿਆ। ਇਹਦਾ ਦੁੱਧ ਦਾ ਖੋਆ ਬਣ ਗਿਆ ਵਧੀਆ, ਬਹੁਤ ਵਧੀਆ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਖੰਡ। ਹੁਣ ਆਪਾਂ ਲੈਤੀ ਆ ਇਹ ਖੰਡ 500 ਗ੍ਰਾਮ, ਤੇ ਆਪਾਂ ਇਹਨੂੰ ਵਿੱਚ ਪਾਉਣੀ ਆ ਇਹਦੇ ਗਜਰੇਲੇ ਦੇ। ਇਹ ਮਿੱਠਾ ਆਪਾਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਹਾਂ ਜੀ। ਜਿੰਨਾ ਆਪਾਂ ਨੂੰ ਖਾਣਾ ਹੁੰਦਾ, ਉਨਾ ਪਾ ਸਕਦੇ ਹਾਂ ਮਿੱਠਾ ਆਪਾਂ। ਜਿੰਨੇ ਘਰਾਂ ਦੇ ਵਿੱਚ ਆਪਾਂ ਖਾਂਦੇ ਹਾਂ ਮਿੱਠਾ, ਆਪਦੇ ਹਿਸਾਬ ਨਾਲ ਪਾ ਸਕਦੇ ਹਾਂ। ਆਪਾਂ ਸਾਰਾ ਮਿੱਠਾ ਇਹਦੇ ਵਿੱਚ ਖੰਡ ਰਲਾ ਲੈਂਦੇ ਹਾਂ, ਮਿਕਸ ਕਰ ਲੈਂਦੇ ਹਾਂ। ਤੇ ਲਓ ਜੀ, ਆਪਣਾ ਗਜਰੇਲਾ ਬਣ ਗਿਆ ਵਧੀਆ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਡਰਾਈ ਫਰੂਟ। ਤੇ ਚੀਨੀ ਸਾਰੀ ਇਹਦੇ ਵਿੱਚ ਮਿਕਸ ਹੋ ਗਈ ਵਧੀਆ, ਦੇਖੋ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਡਰਾਈ ਫਰੂਟ।
ਇਹ ਆਪਾਂ ਇਸ ਤਰੀਕੇ ਨਾਲ ਗਜਰੇਲਾ ਬਣਾ ਸਕਦੇ ਹਾਂ, ਬਹੁਤ ਹੀ ਵਧੀਆ ਤੇ ਟੇਸਟੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਥੋੜ੍ਹਾ ਜਿਹਾ ਘਿਓ। ਤੇ ਲਓ ਜੀ, ਘਿਓ ਪਾਉਣ ਨਾਲ ਤਾਂ ਬਹੁਤ ਹੀ ਵਧੀਆ ਬਣ ਗਿਆ। ਗਜਰੇਲਾ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਇੱਕ ਬਰਤਨ ਵਿੱਚ ਕੱਢ ਲੈਂਦੇ ਹਾਂ। ਉਹ ਕਰ ਦਈਏ। ਤੇ ਲਓ ਜੀ, ਆਪਣਾ ਗਜਰੇਲਾ ਬਣ ਕੇ ਤਿਆਰ ਹੋ ਗਿਆ, ਬਹੁਤ ਹੀ ਵਧੀਆ ਤੇ ਟੇਸਟੀ। ਤੇ ਆਪਾਂ ਇਸ ਤਰੀਕੇ ਨਾਲ ਗਜਰੇਲਾ ਬਣਾ ਸਕਦੇ ਹਾਂ ਤੇ ਆਪਾਂ ਇਸ ਦੇ ਪੀਸ ਬਣਾਉਣੇ ਆ, ਪੀਸ ਵੀ ਬਣਾ ਸਕਦੇ ਹਾਂ, ਬਰਫੀ ਵੀ। ਤੇ ਆਪਾਂ ਇਸ ਨੂੰ ਇਸ ਤਰ੍ਹਾਂ ਹੀ ਰੱਖਾਂਗੇ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਵੀ ਸਰਵ ਕਰ ਸਕਦੇ ਹਾਂ।